ਛਿਹੱਤਰਵੇਂ ਗਣਤੰਤਰ ਦਿਵਸ ਮੌਕੇ ਬੱਸੀ ਪਠਾਣਾ ਨਵੀਂ ਅਨਾਜ ਮੰਡੀ ਵਿਖੇ ਜ਼ਿਲ੍ਹਾ ਪੱਧਰੀ ਸਮਾਗਮ ਕਰਵਾਇਆ ਗਿਆ, ਜਿਸ ਵਿੱਚ ਉਪ ਮੰਡਲ ਮੈਜਿਸਟ੍ਰੇਟ ਹਰਵੀਰ ਕੌਰ ਨੇ ਮੁੱਖ ਮਹਿਮਾਨ ਵਜੋਂ ਸ਼ਿਰਕਤ ਕੀਤੀ। ਉਹਨਾਂ ਦੇ ਨਾਲ ਨਾਇਬ ਤਹਿਸੀਲਦਾਰ ਦੀਪਕ ਭਾਰਦਵਾਜ, ਨਗਰ ਕੌਂਸਲ ਕਾਰਜ ਸਾਧਕ ਅਫਸਰ ਸੁਖਦੇਵ ਸਿੰਘ ਹਾਜ਼ਰ ਰਹੇ।
ਛਿਹੱਤਰਵੇਂ ਗਣਤੰਤਰਤਾ ਦਿਵਸ ਦੀਆਂ ਪੂਰੇ ਅ, ਮੇਰੇ ਹਲਕੇ ਦੇ ਨਿਵਾਸੀਆਂ ਨੂੰ, ਪੰਜਾਬ ਦੇ ਨੂੰ, ਪੂਰੇ ਦੇਸ਼ ਦੇ ਵਾਸੀਆਂ ਨੂੰ ਬਹੁਤ-ਬਹੁਤ ਮੁਬਾਰਕਬਾਦ ਹੈ। ਸੋ ਅੱਜ ਦੇ ਦਿਨ ਅਸੀਂ ਇੱਕ ਹਰ ਜਗ੍ਹਾ ਤੇ ਫੰਕਸ਼ਨ ਕੀਤੇ ਜਾਂਦੇ ਨੇ, ਬਹੁਤ ਵਧੀਆ ਪ੍ਰੋਗਰਾਮ ਬੱਚੇ ਵੀ ਕਰਦੇ ਨੇ ਤੇ ਮੇਰੀ ਸਾਰਿਆਂ ਨੂੰ ਇਹ ਬੇਨਤੀ ਹੈ ਕਿ ਆਪਾਂ ਅ, ਹਮੇਸ਼ਾ ਹੀ ਮੈਂ ਗੱਲ ਕਰਦਾ ਕਿ ਰਾਈਟਸ ਦੇ ਨਾਲ ਨਾਲ ਡਿਊਟੀਆਂ ਤੇ ਕੰਮ ਕਰੀਏ। ਡਿਊਟੀਆਂ ਆਪਣੀਆਂ ਬਹੁਤ ਜ਼ਰੂਰੀ ਨੇ। ਤੇ ਮੇਰੀ ਸਾਰਿਆਂ ਨੂੰ ਇਹ ਸੰਦੇਸ਼ ਵੀ ਹੈ, ਬੇਨਤੀ ਵੀ ਹੈ ਕਿ ਆਪਾਂ ਅ, ਇਸ ਗਣਤੰਤਰਤਾ ਦਿਵਸ ਤੇ ਅਹਿਦ ਕਰਕੇ ਜਾਈਏ ਕਿ ਆਪਾਂ ਆਪਣੀਆਂ ਡਿਊਟੀਆਂ ਜਿਹੜੀਆਂ ਨੇ ਅ, ਸਾਨੂੰ ਸੰਵਿਧਾਨ ਮੁਤਾਬਕ ਦਿੱਤੀਆਂ ਗਈਆਂ ਨੇ, ਤਾਂ ਉਹਨਾਂ ਨੂੰ ਆਪਾਂ ਪੂਰੀ ਤਨਦੇਹੀ ਦੇ ਨਾਲ ਨਿਭਾਈਏ। ਖੁਸ਼ ਰਹੋ, ਤੰਦਰੁਸਤ ਰਹੋ। ਪੂਰੇ ਦੇਸ਼ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਬਾਦ।
ਹਾਂਜੀ, ਗਣਤੰਤਰਤਾ ਦਿਵਸ ਦੀਆਂ ਸਾਰਿਆਂ ਨੂੰ ਬਹੁਤ-ਬਹੁਤ ਮੁਬਾਰਕਾਂ। ਤੇ ਬੱਸੀ ਪਠਾਣਾ ਵਿਖੇ ਮਨਾਇਆ ਗਿਆ, ਜਿਹਦੇ 'ਚ ਅਸੀਂ ਪੂਰੇ ਸਖਤ ਸੁਰੱਖਿਆ ਪ੍ਰਬੰਧ ਕੀਤੇ ਸੀਗੇ ਤੇ ਜੇ ਇਹ ਜਿਹੜਾ ਅ, ਸਮਾਗਮ ਹੈ, ਪੂਰੀ ਪੀਸਫੁਲੀ ਮੁਕੰਮਲ ਹੋ ਗਿਆ ਜੀ।
ਤੇ ਪੰਨੂ ਵੱਲੋਂ ਜੀ ਧਮਕੀ ਦਿੱਤੀ ਗਈ ਸੀਗੀ ਜੀ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਬਿਲਕੁਲ ਪੀਸਫੁਲ ਮੁਕੰਮਲ ਹੋ ਗਿਆ ਜੀ ਜੀ।
प्रॉपर्टी बेचने और खरीदने के लिए संपर्क करें फेयर डील प्रॉपर्टीज।